बच्चे वाली ले लो, कान बहुत है पठिया का कान। ਲੈ ਇੱਕੋ ਹੀ ਦੱਸ ਦੇ ਕਿੰਨੇ ਗਰੀਬ ਆਦਮੀ ਨੇ, ਇਹਨਾਂ ਨੇ ਪਾਲਣੀ।
ਤੂੰ ਦੱਸ ਦੇ। ਚੌਦਾਂ ਦੀ ਲੈ।
ਚੌਦਾਂ ਚੌਦਾਂ ਦੀ ਨਹੀਂ ਵਿਕਣੀ। ਐ ਕੀ ਹੋਏ, ਬੱਕਰੀਆਂ ਜੰਮਣੋਂ ਹਟਾਤੀਆਂ ਤੇ।
ਬੱਕਰੀ ਵੀ ਦੇਖ ਲੈ, ਪੱਠ ਵੀ ਦੇਖ, ਸਿਰੇ ਦੀ ਹੈ, ਬੀਟਲ ਨਸਲ ਦੀ ਹੈ।
ਦੇਖ ਲਈ ਬੱਕਰੀ, ਮੈਂ ਰੋਜ਼ ਹੀ ਬੱਕਰੀਆਂ ਦੇਖਦਾ
ਚੀਜ਼ ਵੀ ਦੇਖ।
ਆ। ਦੇਖ, ਦੋ ਦੰਦ ਕੱਢ ਗਈ।
ਕੰਨ ਦੇਖ। ਹਾਲ ਤਾਂ ਤੋੜਿਆ ਹੈ।
ਕਿਉਂ ਤੋੜਿਆ? ਕੱਦ ਨਹੀਂ ਇਹਨੇ ਕਰਨਾ।
ਕੱਦ ਤਾਂ ਕਰੂਗੀ, ਹਾਲ ਤਾਂ ਦੰਦ ਇੱਕੋ ਹੀ ਤੋੜਿਆ ਹੈਗਾ।
ਕਿੱਥੋਂ ਕਰੂਗੀ? ਮੈਨੂੰ ਨਾ ਤੂੰ ਬੁੱਧੂ ਬਣਾਇਆ ਕਰ।
ਉਹ ਤੂੰ ਮੈਨੂੰ ਕਿਉਂ ਸਿਖਾਉਣਾ ਹੈ?
ਆਏ ਆ ਦੇਖੋ ਦੋ ਦੰਦ, ਹੁਣ ਤੂੰ ਨੰਗੀਏ ਕਰਾਉਣਾ।
ਚੀਜ਼ ਵੀ ਦੇਖ ਲੈ, ਕੰਨ ਦੇਖ ਲੈ।
ਲੈ ਬਈ ਆਓ ਛੋਟੇ ਬਈ, ਲੈ
ਇਹ ਕੀ ਕਰ ਲੈ, ਤੋੜੇ ਨਾ ਹਾਲ।
ਆ ਕੱਢ ਗਈ, ਦੋ ਦੰਦ ਕੱਢ ਗਈ, ਕੱਢ ਗਈ ਦੋ ਦੰਦ।
ਚੱਲ ਕਿਹੜੀ ਬੁੜੀ ਹੋ ਗਈ?
ਕਿਉਂ ਬਈ, ਕਿੰਨਾ ਕੁ ਕੱਦ ਕਰ ਜੂਗੀ ਇਹ?
ਬੁੜੀ ਹੋ ਗਈ। ਕੱਦ ਦਾ ਬਹੁਤ ਕਰੂ।
ਤੇਰੇ ਜਿੱਡੀ ਹੋ ਜੂ?
ਹੋ ਜੂ।
ਫੇਰ ਦੋ ਲੱਖ ਲਈ ਮੇਥੋਂ।
ਦੇ ਦੇ।
ਹੈ
ਹਾਲ ਤਾਂ ਦੰਦ ਤੋੜੇ ਨਾ, ਕੱਢਣੇ ਨੇ ਰਾਜੂ।
ਲੈ ਆ ਕੀ ਹੈ? ਹਲੇ ਕਿੱਥੋਂ ਕੱਢੂ? ਇਹ ਖੀਰੀ ਹੈ।
ਚੱਲ ਕੱਢ ਲਈ, ਦੁੱਗੀ ਹੈ। ਹਾਂ ਹਾਂ, ਦੋ ਦੰਦ ਹੈ, ਹੋਰ ਦੱਸ।
ਉਹ ਮੈਨੂੰ ਨਾ ਬੁੱਧੂ ਬਣਾ, ਜੇ ਤਾਂ ਵੇਚਣੀ ਆ ਗੱਲ ਕਰਨੀ, ਗਾਹਾਂ ਰਸਤਾ ਰਗੜੀਏ।
ਵੇਚਣੀ ਆ? ਦੱਸ ਦੱਸ।
ਸਾਢੇ ਸੱਤ ਦੇਣੀ ਇੱਕੋ ਹੀ।
ਨਹੀਂ ਫਿਰ ਨਹੀਂ।
ਕਿੰਨੇ ਦੀ ਹੈ?
ਬਸ ਚੌਦਾਂ ਤੋਂ ਘੱਟ ਵੇਚ।
ਚੌਦਾਂ ਚੌਦਾਂ ਦੀ ਨਹੀਂ ਵਿਕਦੀ ਫਿਰ। ਚੌਦਾਂ ਦੀ ਵਾਲਾ ਬੱਕਰੀ ਨਹੀਂ ਲੈ ਲੂ, ਹੋਰ ਲਾ ਕੇ ਦੋ ਹਜ਼ਾਰ ਸੂਈ ਹੋਈ,
ਇਹ ਬੱਕਰੀ ਨਹੀਂ ਹੈਗੀ, ਇਹ ਬੱਕਰਾ ਹੈਗਾ, ਇਹ ਵੀ ਬੱਕਰੀ ਹੈ, ਪੱਠ ਹੈ ਇਹ।
ਦੂ ਸੂਈ ਹੋਈ ਦੋ ਹਜ਼ਾਰ ਹੋਰ ਲਾ ਕੇ ਸੋਲਾਂ ਦੀ ਬੱਕਰੀ ਆਜੂ ਦੋ ਬੱਚਿਆਂ ਵਾਲੀ।
ਚੱਲ ਸੋਲਾਂ ਦੀ ਲੈ ਲੈ।
ਗਰੀਬ ਆਦਮੀ ਨੇ ਇਹ,
ਮੈਂ ਕਿਹੜਾ ਅਮੀਰ ਆ, ਮੈਂ ਵੀ ਗਰੀਬ ਹੀ ਹਾਂ।
ਝੁੱਗੀਆਂ ਵਾਲੇ ਨੇ ਵਿਚਾਰੇ। ਦੇਖ ਲੈ ਜੇ ਦੇਣੀ ਹੈ ਵਜਨ।
ਨਹੀਂ ਬਈ, ਫਰਕ ਵਾਲਾ ਬਹੁਤ ਬਾਹਲਾ ਫਰਕ।
ਹੋਰ ਕਿੰਨੇ ਦੀ? ਕਿੰਨੇ ਦੀ?
ਤੂੰ ਆਪ ਹੀ ਕਹਿ ਦੇ।
ਅੱਠ ਹਜ਼ਾਰ ਦੀ ਦਿੰਨੇ,
ਨਹੀਂ,
ਸਾਢੇ ਅੱਠ ਦੀ ਦਿੰਨੇ, ਨੌ ਦੀ ਦਿੰਨੇ।
ਨਾ ਮਨ।
ਹੁਣ ਦੱਸ ਕਿੱਧਰ ਭੱਜੇਗਾ? ਕਸਰ ਛੱਡੀ ਵੀ ਕੋਈ ਲਾਣੇਦਾਰ ਮੈਨੇ? ਦੋ ਦੰਦ ਮੇਮਣੀ ਹੈ
ਠੀਕ ਹੈ। ਤੇਰਾਂ ਦੀ ਲੈ ਲੈ।
ਤੇ ਵੇਚਣੀ ਨਹੀਂ।
ਵੇਚਣੇ ਕਰਕੇ ਤੈਨੂੰ ਕਿਹਾ ਹੈਗਾ, ਨਹੀਂ ਤਾਂ ਤੜਕੇ ਸੌ
ਬਾਕੀ ਮੇਰੀ ਦਲਾਲੀ ਪਿੱਛੇ ਫਿਰ ਤੁਸੀਂ ਕਿੱਥੇ ਖਿੱਚਿਆ ਜਾਨੂੰ, ਮੇਰੀ ਦਲਾਲੀ ਵੀ ਲਊ ਮੈਂ।
ਦਲਾਲੀ ਲੈ ਲੈ।
ਰੋਟੀ ਦਾ ਮਾਰਾ ਹਰੇਕ ਫਿਰਦਾ।
ਠੀਕ ਆ।
ਕਿੰਨੀ ਦੇਵੇਂਗਾ?
ਕਿੰਨੀ ਲਏਗਾ?
ਕਿੰਨੀ ਦਿੰਦੇ ਹੁੰਦੇ ਹੋ?
ਮੈਨੂੰ ਹੁਣ ਕੀ ਪਤਾ ਕਿੰਨੀ ਲੈਣਾ ਹੈਗਾ ਨਾ, ਮੈਨੂੰ ਤਾਂ ਨਹੀਂ ਪਤਾ।
ਤੈਨੂੰ ਸਾਰਾ ਪਤਾ ਹੈ, ਤੂੰ ਤਾਂ ਵਿਗੜ ਕੇ ਤਿਗੜਿਆ ਹੋਇਆ, ਪਤਾ ਕਿਉਂ ਨਹੀਂ ਤੈਨੂੰ? ਜਦ ਆਪ ਲੈਂਦੇ ਹੋ ਦਲਾਲੀਆਂ ਬਲਦ ਬੱਚੇ ਵੇਚ ਕੇ, ਨਾ ਪੱਲੀ ਛੱਡੋ ਨਾ ਆਟਾ।
ਮੈਨੂੰ ਹੁਣ ਕੀ ਪਤਾ ਹੈਗਾ। ਮੈਂ ਤਾਂ ਦਲਾਲੀ ਇਹਨੂੰ ਲੈਂਦਾ ਹੈਗਾ। ਉਹਦਾ ਫਿਰ ਕਰੀਏ ਕੀ, ਕਰਨਾ ਤਾਂ ਪੈਂਦਾ ਹੀ ਹੈ।
ਹਾਂ ਹਾਂ, ਨਾ ਪੱਲੀ ਛੱਡੋ ਨਾ ਆਟਾ, ਚੱਕ ਕੇ ਤੁਰਦੇ ਹੋ ਬਾਟਾ, ਕਾਸੇ ਦਾ ਨਹੀਂ ਰਹਿਣਾ ਘਾਟਾ। ਹਾਂ ਲੈ ਫੜ, ਪੂਰੀ ਵੇਚਤੀ ਦਸ ਹਜ਼ਾਰ ਦੀ, ਚੱਕ ਨਾ ਫੜਾ।
ਨਹੀਂ, ਦਸ ਦੀ ਦੂੰਗਾ। ਨਹੀਂ ਰਾਜੂ, ਬਣਦੀ ਨਹੀਂ।
ਹੁਣ ਮੈਂ ਤੇ ਲਵੇ ਆਉਂਦਾ ਵੀ ਨਹੀਂ, ਬਸ ਵੀ ਇਹ ਸੌਦਾ ਨਹੀਂ ਹੋ ਸਕਿਆ।
ਨਹੀਂ ਨਹੀਂ ਨਹੀਂ।
ਰੱਖ ਉਹਦੀ। ਦੋ ਦੰਦ ਜ਼ਰੂਰੀ ਅਸੀਂ ਪੰਗਾ ਲਵਾਂਗੇ। ਹਾਂ, ਦੋ ਦੰਦ ਪੱਠ ਸਾਨੂੰ ਬੁੱਧੂ ਬਣਾਉਣਾ, ਪੱਠ ਨੂੰ ਫਾਹੇ ਦੇਵਾਂਗੇ ਅਸੀਂ ਇਹੀ ਜੀ ਨੂੰ।
ਇਹ ਪੱਠ ਹੈ।
ਆ ਜਾ ਓਏ, ਹੋਰ ਲਵਾਂਗੇ ਚੰਗੀ। ਆ ਜਾਓ ਓਏ ਮੁੰਡਿਓ, ਬੱਚਾ ਹੈਗਾ, ਲੈ बच्चे वाली ले लो। कान बहुत है पठिया का कान। ओ बाबा, ये कान बहुत बड़ा है। <laughs> हैं ये देखो बाबा,
ਕਾਨ ਬਹੁਤ ਬੜਾ ਹੈ।
हैं? ये बच्चा है, दांत में पहले ब्यांत में छह दांत है। हैं? ਇਹਦਾ ਤਕੜੀ ਨਾਲ ਪੰਗਾ ਲੈਣਗੇ। ਹਾਂ ਹਾਂ, ਇਹ ਵੀ ਪੱਕਾ ਹੀ ਲੈਣਗੇ। ਹੜਚਾ ਬੁੱਚਾ ਥੱਲਿਓਂ ਦੀ ਚੁੰਗ ਜਾਂਦਾ ਦੂਸਰੀ ਬੱਕਰੀ ਦਾ, ਉਹ ਖਿੱਚਦਾ ਹੁੰਦਾ ਜਾਂ ਸੂਗ ਹੀ ਸਿਆਰ ਹੋ ਜਾਣਗੇ।
कहाँ क्या रखे थे ये बोल ये हाँ देखा
ਹੁਣ ਤੂੰ ਸੌ ਨਾ ਖਾ ਤੇਰਾਂ ਤੇ ਨਾੜ।
ਮੈਂ ਤਾਂ ਦੇਖ ਸੋਲਾਂ ਵੀ ਮੰਗਿਆ, ਪੰਦਰਾਂ ਵੀ ਕਹਤਾ, ਲਾਟ ਤੈਨੂੰ ਤੇਰਾਂ ਕਹਿਤਾ।
ਸੁਣੋ ਬਈ ਸੁਣੋ, ਕੀ ਹੈ ਕੀ ਉਹਨਾਂ ਨੂੰ ਤਾਂ ਸੁਣਾਇਆ ਕਰ।
ਹਾਂ, ਲਾਟ ਤੈਨੂੰ ਤੇਰਾਂ ਕਹਿਤਾ। ਚੀਜ਼ ਵੀ ਦੇਖ ਲੈ ਬੀਟਲ ਫੇਰ।
ਤੇਰਾਂ ਤੇ ਤਾਂ ਤੁਹਾਡੇ ਗਿਆ ਕੇ।
ਹਾਂ, ਮੁੱਲ ਚਾਹੇ ਕਿੰਨੇ ਕਰਾਏ, ਸੋਲਾਂ ਕਰਾਈ ਜਾਂ ਸਤਾਰਾਂ ਕਰਾਈ।
ਬਾਬਾ ਕੀ ਕਰਾਂ, ਕਰਾਂ ਕੁਛ?
ਕਰਦੇ ਬਾਬਾ ਨਹੀਂ ਕੁਛ ਕਹਿੰਦਾ।
ਚੀਜ਼ ਵੀ ਹੈਗੀ, ਚੀਜ਼ ਦੇ ਮੰਗਦੇ ਆ, ਕੋਈ ਊਂ ਥੋੜਾ ਮੰਗਦੇ ਆ।
ਦੇਖ ਸਾਢੇ ਗਿਆਰਾਂ ਤੇ ਤੇ ਲਾ ਗਏ ਆਪਣੇ ਤੋਂ ਪਿੱਛੋਂ ਲਾ ਗਏ ਬੰਦੇ। ਮੈਂ ਝੂਠ ਨਹੀਂ ਬੋਲਦਾ ਨਾ ਇਹ ਬੋਲੇ। ਦੇਖ ਕੇ ਮੈਂ ਬੰਦੇ ਚੱਕ ਕੇ ਦੀਆਂ ਲੱਤਾਂ ਲੁੱਤਾਂ ਦੇਖ ਕੇ ਸਾਰੀ ਚੈੱਕ ਕਰਕੇ ਥਣ ਥਣ ਦੇਖ ਕੇ। ਹੈ
ਬਸ ਗਾਹਾਂ ਨਾ ਜਾ ਕਰ, ਬਾਹਲਾ ਲੰਬਾ ਚੱਲ ਪਾਣਾ।
ਹੁਣ ਕਿਤਨੇ ਹੋ ਕੀ ਹੈ?
ਕੰਨ ਚ ਬੋਲਦਾ
ਤੇਰਾਂ ਦੀ ਤਾਂ ਨਹੀਂ ਲੈਂਦੇ ਆਪਾਂ, ਤੇਰਾਂ ਦੀ ਤਾਂ ਮੈਂ ਵੀ ਨਹੀਂ ਲੈਂਦਾ। ਸਾਢੇ ਗਿਆਰਾਂ ਤੇ ਲੱਗੇ, ਮੈਂ ਪੂਰੀ ਬਾਰਾਂ ਹਜ਼ਾਰ ਦੀ ਲੈਣਾ। ਜੇ ਇਹ ਦੇਊਗਾ ਦੇ ਦੂ, ਨਹੀਂ ਦੇਊ ਨਾ ਦੇ ਦੇ।
ਨਹੀਂ, ਬਾਰਾਂ ਦੀ ਨਹੀਂ ਦੇਣੀ, ਨਾ ਦੇਣੀ।
ਉਹ ਗਰੀਬ ਆਦਮੀ ਨੇ ਇਹ ਦੇ ਦੇ।
ਉਹ ਚੀਜ਼ ਵੀ ਹੈ, ਚੀਜ਼ ਵੀ ਦੇਖ,
ਓ ਰਿਆ ਓ ਰੇ ਤਾਂ ਬਾਰਾਂ ਹਜ਼ਾਰ ਦੀ ਲੈ ਗਿਆ।
नहीं नहीं
ਕਿਉਂ?
ਚੀਜ਼ ਵੀ ਹੈ ਬੀਟਲ ਨਸਲ ਦੀ।
वाह मैं वाह मैं
ਇਹਨੂੰ ਲਾਟ ਤੇਰਾਂ ਕਹਿਤਾ।
ਉਹ ਤੇਰਾਂ ਦੇ ਤਾਂ ਤੂੰ ਉਰੇ ਆ ਬਾਬਾ, ਉਰੇ ਆ। ਓਏ ਐ ਨਾ ਭੱਜ, ਉਰੇ ਆ, ਉਰੇ ਆ।
ਚੱਲ ਬਾਬਾ ਮੂਹਰੇ। ਬਾਬਾ ਉਰੇ ਆ, ਉਰੇ ਉਰੇ
ਓ ਬਾਬਾ
ਓਏ ਆ ਆ ਗਿਆ।
ਉਹਨਾਂ ਨੂੰ ਵੀ ਬੁਲਾ ਲੈ। ਤੂੰ ਕਿਤਨੀ ਕਹਿ ਰਿਹਾ?
अरे दस
ਸਾਢੇ ਦਸ ਤਾਂ ਆਪਾਂ ਪਹਿਲਾਂ ਵੀ ਲਾ ਗਏ, ਗਿਆਰਾਂ ਵੀ ਲਾ ਗਏ ਲੋਕ। ਹੁਣ ਕੀ ਕਰਾਂ ਬਈ, ਉਹ ਤਾਂ ਵਾਧੇ ਨਹੀਂ। ਓ ਰਿਆ, ਓ ਰਿਆ, ਉਰੇ
ਇਹਦਾ ਬਾਬੀ ਨਾਲ ਰਾਇ ਕਰਨ ਲੱਗੇ, ਬਾਬੀ ਨਾਲ ਰਾਇ ਕਰਨ ਲੱਗੇ। ਹੁਣ ਤਾਂ ਰਾਜੂ
ਬਾਬੀ ਨਾਲ ਗੱਲ ਲੱਗੇ।
ਓ ਰਿਆ, ਓਰੇ ਤਾਂ ਆ ਜਾਓ। ਸਾਓ ਖਾਂਦਾ ਤੁਹਾਨੂੰ ਕੁਛ, ਬਾਬੇ ਬੰਦੇ ਹੋ।
ਬਾਬੇ ਤੈਨੂੰ ਸਮਝਦਾ ਉਰੇ ਹੱਥ ਤੂੰ ਗੱਭੇ ਹੋ ਹੋਰ
ਓਏ ਗੱਲ ਸੁਣ ਓਏ,
ਹਾਂਜੀ,
ਹਾਂ, ਗਰੀਬ ਬੰਦੇ ਨੇ, ਗਰੀਬ ਬੰਦੇ ਨੇ ਇਹ।
ਇਹ ਗਰੀਬ ਆਦਮੀ ਨੇ, ਇਹ ਗਰੀਬਾਂ ਦਾ ਕੋਈ ਰਹਿਮ ਕਰ। ਹੋ
ਮੈਂ ਤਾਂ ਕਹਿਤਾ ਸੀ, ਮੈਂ ਸੋਲਾਂ ਤੋਂ ਤੇਰਾਂ ਦੇ ਦੇ, ਹੋਰ ਦੱਸ,
ਤੇਰਾ ਤਾਂ ਤੂੰ ਮੰਗੀਆਂ ਜਾਂਦੇ, ਹੋਰ ਕੀ ਮੰਗਿਆ?
ਸੌ ਕੁ ਹੋਰ ਕੱਟ ਦੇ ਦੇ, ਹੋਰ ਦੱਸ।
ਰਾਜੂ ਕਿਹਾ ਕੀ ਆ, ਤੂੰ ਕਹਿ ਦੇ ਯਾਰ ਇੱਕ ਕੀ ਕਹਿੰਦਾ ਬਾਬੇ?
ਹੁਣ ਮੈਂ ਤਾਂ ਇਹਨੂੰ ਕਹਿੰਦਾ ਸੀ ਬਾਰਾਂ ਦੀ ਤੇ ਉਹ ਅਗਲੇ ਤਾਂ ਨਹੀਂ ਉੱਠਦੇ, ਮੈਂ ਕੀ ਕਰਾਂ?
ਉਹਨੇ ਆਪਦੇ ਆਪ ਸਾਢੇ ਦਸ ਕਹਿਤਾ, ਤੂੰ ਚੁੱਪ ਕਰਕੇ ਸਾਢੇ ਦਸ ਲੈ ਲੈ।
ਨਾ ਜੀ,
ਹੈਂ, ਹੁਣ ਤੂੰ ਨੇਮ ਕਰਦਾ, ਹੁਣ ਤੂੰ ਦਈ ਨਾ ਦੇਈ ਮੁੜ ਕੇ ਤੇਰੇ ਲਵੇ ਸਾਨੂੰ ਵੀ ਨੇਮ ਹੈ, ਆਉਂਦੇ ਨਹੀਂ।
ਵੱਧ ਲੱਗੇ, ਵੱਧ ਲੱਗੀ ਜਾਂਦੇ ਨੇ
ਪੂਰੀ ਗਿਆਰਾਂ ਦੀ ਦੇ, ਇੱਜ਼ਤ ਕਰ।
ਲੱਗ ਉਹ ਤਾਂ ਮੈਨੂੰ ਉਹ ਲੈ
ਨੱਟਿਆ ਨਾ ਫੂਸ ਨੂੰ ਗਰੀਬ ਆਦਮੀ ਨੇ ਲੈ ਜਾਂਦੇ। ਓ ਨੱਟਿਆ ਮਰਦਾ ਪਿਆ ਤੂੰ।
ਹੋਰ ਗਰੀਬ ਬੰਦੇ ਨੇ ਇਹ ਚੱਲ।
ਹਾਂ, ਖੜ ਜਾ, ਪੈਸੇ ਲਵਾਂਗੇ ਨੀ। ਓ ਪੈਸੇ ਲਿਆ ਬਾਬਾ, ਉਰੀ ਉਰੇ ਲਿਆ।
ਆਟੋ ਬਾਬਾ ਪੈਸੇ ਲਿਓ, ਪੈਸੇ ਲਿਓ, ਪੈਸੇ
ਓਏ ਵੀਰ ਗਿਆ,
ਉਹ ਲਿਓ, ਪੈਸੇ ਲੈ ਕਰਨ।
ਇਹਨਾਂ ਦੀ ਬੋਲੀ ਬੋਲਦੇ ਆ।
ਬਾਬਾ ਖਾਲੀ ਕਿਹੜਾ ਲੈ ਲੈ ਭਾਈ, ਦਿਖਾ ਤਾ ਦੀ ਯਾਰ।
ਹੈ,
ਕਿਹੜਾ ਲੈ ਲੈ?
ਉਹ ਸਾਰਾ ਕੁਝ ਹੀ ਲੈ ਲਿਆ।
ਸਾਰਾ ਕੁਝ ਹੀ ਲੈ।
ਰਾਜੂ ਐ ਕਦ ਕਰ ਤੈਨੂੰ ਦਿਖਾ ਤਾ ਦੇ।
ਉਹ ਲੈ ਲਿਆ ਜਿਹੜਾ ਕੋ ਲੈਣਾ ਸੀ। ਹਾਂ ਠੀਕ ਹੈ। ਓਏ ਉਰੇ ਆ ਜਾ, ਉਰੇ ਆ ਜਾ, ਉਰੇ। ਅੱਡੋ ਅੱਡੀ ਗੇਜਾਂ 'ਚ ਪਾਈ ਫਿਰਦੇ ਨੇ ਕੰਜੇ ਦੇ ਬੋਲੇ।
ਉਹ ਪੋਪੀ ਇਸ ਵਾਸਤੇ ਰੱਖਿਆ।
ਉਹ ਵੀ ਚੇਲਾ ਆਪਣਾ।
ਕੀ ਦੱਸ ਕਹਿ ਜਾ ਰਾਜੂ ਵੀ ਪੈਸੇ ਫੜ ਗਿਆ।
ਹਾਂ,
ਉਹਨਾਂ ਦੇ ਪੈਸੇ ਉਹ ਦੋਨਾਂ ਨੂੰ ਮਿਲ ਜਾ ਲਈ।
ਅੱਠ ਹੋ ਗਿਆ।
ਤਿੰਨ ਆ ਗਿਣੋ ਜੀ।
ਸੋ ਕਹਿੰਦਾ ਤੂੰ ਮਿਲ ਜਾ।
ਮੇਰੇ ਵਾਲੀ ਪ- ਫੀਸ ਤਾਂ ਲੈ ਉਹਨਾਂ ਤੋਂ,
ਇੱਧਰ ਫੀਸ ਦਓ ਜੀ।
ਮੇਰੇ ਲਈ ਫੀਸ ਤਾਂ ਦਿਓ।
ਲਿਆ ਜਾਓ, ਕੱਢ ਕੇ ਲਿਓ। ਨਾ ਨਾ ਰਾਜੂ ਇੱਕ ਵਾਰ।
ਠੀਕ ਹੋ ਗਿਆ ਜੀ, ਲਿਆਓ ਮੇਰੇ ਵਾਲੀ ਫੀਸ ਦਿਓ ਜੀ।